ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਜਦ ਘਰ ਵਿੱਚ ਗੁਰਪ੍ਰੀਤ ਸਾਈਆਂ ਦਾ ਸਮਾਗਮ ਕਰਾਉਂਦਾ ਹੈ ਤੇ ਫਿਰ ਉੱਥੇ ਕੀ ਹੁੰਦਾ ਹੈ, ਸੋ ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਦੇਖਿਓ। ਸੋ ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਮੰਨੂ ਤੇ ਮਿੰਦੋ ਵੀ ਹੁਣ ਵੱਡੀਆਂ ਹੋ ਰਹੀਆਂ ਨੇ ਤੇ ਉਧਰ ਸਾਈਆਂ ਜੀ ਦਾ ਸਮਾਗਮ ਕਰਾ ਰਿਹਾ ਹੈ ਕਿ ਉਸ ਗੁਰਪ੍ਰੀਤ ਦੇ ਘਰ ਦੋ ਪੁੱਤ ਵੀ ਹੋ ਜਾਣ ਤੇ ਉਹ ਜਿਹੜੀ ਜਗ੍ਹਾ ਉਸਨੇ ਬੁੱਟਰ ਵਾਲੀ ਲਈ, ਉਸਦੇ ਕਰਕੇ ਉਹ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਹੈ ਤੇ ਨਕਲੀ ਸਾਈਂ ਦਾ ਪਰਦਾਫਾਸ਼ ਵੀ ਹੋ ਜਾਂਦਾ ਹੈ ਤੇ ਮੰਨੂ ਤੇ ਮਿੰਦੋ ਵੀ ਵੱਡੀਆਂ ਹੋ ਜਾਂਦੀਆਂ ਨੇ ਤੇ ਮੰਨੂ ਦੀਆਂ ਦੋ ਭੈਣਾਂ ਵੀ ਹੋਰ ਆ ਜਾਂਦੀਆਂ ਨੇ। ਸੋ ਸਾਰੀ ਹੀ ਸਟੋਰੀ ਬਦਲ ਜਾਂਦੀ ਆ। ਰੋਜੀ ਆਪਣੀ ਧੀ ਮੰਨੂ ਨੂੰ ਹਮੇਸ਼ਾ ਆਪਣੇ ਨਾਲ ਰੱਖਣਾ ਚਾਹੁੰਦੀ ਸੀ ਤੇ ਉਹ ਇਦਾਂ ਹੀ ਕਰਦੀ ਆ, ਪਰ ਉਧਰ ਗੁਰਪ੍ਰੀਤ ਇਹ ਗੱਲ ਮੰਨਣ ਲਈ ਤਿਆਰ ਨਹੀਂ ਹੁੰਦਾ। ਉਹ ਆਪਣੀ ਕਿਸੇ ਵੀ ਧੀ ਨੂੰ ਆਪਣੇ ਕੋਲ ਨਹੀਂ ਰੱਖਣਾ ਚਾਹੁੰਦਾ, ਪਰ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਉਸਦੇ ਕੋਈ ਪੁੱਤ ਵੀ ਨਹੀਂ ਹੈਗਾ। ਜੇ ਇੱਕ ਧੀ ਵੀ ਉਸਨੇ ਆਪਣੇ ਕੋਲ ਨਾ ਰੱਖੀ ਤੇ ਫਿਰ ਉਸ ਨੂੰ ਸਾਰੇ ਇਹ ਕਹਿਣਗੇ ਕਿ ਇਸਦੀ ਕੋਈ ਔਲਾਦ ਨਹੀਂ ਹੈਗੀ। ਇਸ ਕਰਕੇ ਉਹ ਇੱਕ ਧੀ ਨੂੰ ਕੋਲ ਰੱਖਦਾ ਹੈ ਤੇ ਬਾਕੀ ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਮਿੰਦੋ ਨੂੰ ਤੇ ਉਸਨੇ ਆਪਣੇ ਭਰਾ ਨੂੰ ਦੇ ਦਿੱਤਾ ਤੇ ਮੰਨੂ ਆਪਣੀ ਮਾਸੀ ਕੋਲ ਰਹਿੰਦੀ ਤੇ ਇੱਕ ਧੀ ਉਹ ਕਿਸੇ ਹੋਰ ਨੂੰ ਦੇ ਦਿੰਦਾ ਤੇ ਉਸ ਤੋਂ ਬਾਅਦ ਉਸਦੇ ਕੋਲ ਇੱਕ ਹੀ ਬਚਦੀ ਆ ਤੇ ਉਹ ਆਪਣੀ ਝੋਲੀ ਵਿੱਚ ਜੋ ਕਿ ਬਲਜੀਤ ਦੇ ਘਰ ਮੁੰਡਾ ਹੁੰਦਾ, ਉਹ ਪਵਾ ਲੈਂਦਾ ਤੇ ਉਹ ਹੌਲੀ ਹੌਲੀ ਮੁੰਡਾ ਵੀ ਵੱਡਾ ਹੋ ਜਾਂਦਾ ਏ ਤੇ ਉਸਦੇ ਨਾਲ ਉਹ ਬਹੁਤ ਜ਼ਿਆਦਾ ਪਿਆਰ ਕਰਦਾ ਏ। ਤੇ ਉਧਰ ਬਲਜੀਤ ਨੂੰ ਤਾਂ ਸਮਝ ਲੱਗ ਜਾਂਦੀ ਆ ਕਿ ਇਹ ਤਾਂ ਮੇਰਾ ਹੀ ਮੁੰਡਾ ਏ ਤੇ ਸਾਰਾ ਜੋ ਵੀ ਜਾਇਦਾਦ ਆ, ਉਹ ਮੇਰੇ ਮੁੰਡੇ ਨੂੰ ਹੀ ਮਿਲੇਗੀ। ਗੁਰਪ੍ਰੀਤ ਉਸ ਮੁੰਡੇ ਦੀ ਹਰ ਇੱਕ ਖੁਸ਼ੀ ਨੂੰ ਪੂਰੀ ਕਰਦਾ, ਹਰ ਇੱਕ ਰੀਝ ਨੂੰ ਪੂਰੀ ਕਰਦਾ, ਪਰ ਉੱਥੇ ਹੀ ਜਿਹੜੀ ਉਸਦੀ ਭੈਣ ਹੁੰਦੀ ਆ, ਉਸਨੂੰ ਕੁਝ ਵੀ ਨਹੀਂ ਮਿਲਦਾ। ਉਹ ਹਮੇਸ਼ਾ ਤਰਸਦੀ ਰਹਿੰਦੀ ਆ। ਉਹ ਵੇਖਦੀ ਆ ਕਿ ਮੇਰੇ ਭਰਾ ਦੀ ਹਰ ਇੱਕ ਜ਼ਰੂਰਤ ਪੂਰੀ ਹੋ ਰਹੀ, ਪਰ ਮੈਨੂੰ ਕੁਝ ਨਹੀਂ ਮਿਲ ਰਿਹਾ। ਫਿਰ ਵੀ ਉਹ ਸਬਰ ਕਰ ਲੈਂਦੀ ਆ। ਰੋਜੀ ਨੂੰ ਇਹੀ ਖਿੱਚ ਰਹਿੰਦੀ ਆ ਕਿ ਮੇਰੀਆਂ ਧੀਆਂ ਦੀ ਜ਼ਰੂਰਤ ਵੀ ਪੂਰੀ ਹੋਵੇ। ਬੇਸ਼ੱਕ ਉਸਦੀਆਂ ਧੀਆਂ ਵੰਡ ਦਿੱਤੀਆਂ ਗਈਆਂ, ਪਰ ਉਹ ਹਰ ਇੱਕ ਧੀ ਨੂੰ ਓਨਾ ਹੀ ਪਿਆਰ ਕਰਦੀ ਆ ਤੇ ਉਹ ਚਾਹੁੰਦੀ ਆ ਕਿ ਮੈਂ ਆਪਣੀਆਂ ਧੀਆਂ ਨੂੰ ਕੁਝ ਨਾ ਕੁਝ ਜ਼ਰੂਰ ਦੇਵਾਂ। ਸੋ ਜਦ ਵੀ ਉਸਦਾ ਕੋਈ ਦਾਅ ਲੱਗਦਾ ਤੇ ਉਹ ਮਿੰਦੋ ਨੂੰ ਵੀ ਪੈਸੇ ਦਿੰਦੀ ਤੇ ਜੋ ਵੀ ਚੀਜ਼ ਉਹ ਮੰਗਦੀ, ਉਸਨੂੰ ਲੈ ਕੇ ਦਿੰਦੀ। ਮਿੰਦੋ ਦਾ ਵੀ ਰੋਜੀ ਨਾਲ ਪਿਆਰ ਰਹਿੰਦਾ। ਉਹ ਬੇਸ਼ੱਕ ਉਸਦੀ ਚਾਚੀ ਨੇ ਪਾਲ ਰਹੀ ਸੀ, ਪਰ ਮਿੰਦੋ ਫਿਰ ਵੀ ਰੋਜੀ ਨਾਲ ਜ਼ਿਆਦਾ ਪਿਆਰ ਕਰਦੀ ਤੇ ਉਧਰ ਮੰਨੂ ਨੂੰ ਵੀ ਹਮੇਸ਼ਾ ਆਪਣੀ ਮਾਂ ਦੀ ਖਿੱਚ ਲੱਗੀ ਰਹਿੰਦੀ ਤੇ ਉਹ ਆਪਣੀ ਮੰਮੀ ਨਾਲ ਫੋਨ ਤੇ ਗੱਲ ਕਰਦੀ ਰਹਿੰਦੀ। ਤੇ ਉਧਰ ਇੱਕ ਧੀ ਉਹਨਾਂ ਨੇ ਕਿਸੇ ਹੋਰ ਨੂੰ ਦਿੱਤੀ ਹੁੰਦੀ, ਜਿਸ ਬਾਰੇ ਇਹ ਬਿਲਕੁਲ ਪਤਾ ਵੀ ਨਹੀਂ ਰੱਖਦੇ, ਜਿਸ ਕਰਕੇ ਰੋਜੀ ਨੂੰ ਹਮੇਸ਼ਾ ਇਹ ਰਹਿੰਦਾ ਕਿ ਪਤਾ ਨਹੀਂ ਮੇਰੀ ਉਹ ਧੀ ਕੀ ਕਰਦੀ ਹੋਵੇਗੀ। ਪਰ ਗੁਰਪ੍ਰੀਤ ਨੂੰ ਇਹ ਨਹੀਂ ਪਤਾ ਸੀ ਕਿ ਉਸਦੀਆਂ ਧੀਆਂ ਇੰਨੀਆਂ ਕਰਮਾਂ ਵਾਲੀਆਂ ਹੋਣਗੀਆਂ ਕਿ ਉਹ ਉਹਨਾਂ ਦੇ ਘਰ ਪੈਰ ਪੈਣ ਨਾਲ ਇਹਨਾਂ ਦੇ ਘਰ ਦੇ ਸਾਰੇ, ਜਿਨ੍ਹਾਂ ਦੇ ਘਰ ਘਰ ਉਹ ਜਾਂਦੀਆਂ, ਉਹਨਾਂ ਦੇ ਸਾਰਾ ਕੁਝ ਹੀ ਵਧੀਆ ਤੇ ਚੜ੍ਹਾਈਆਂ ਵਿੱਚ ਜਾਣ ਲੱਗ ਪੈਂਦਾ ਤੇ ਗੁਰਪ੍ਰੀਤ ਹਮੇਸ਼ਾ ਥੱਲੇ ਨੂੰ ਆਉਣ ਲੱਗ ਪੈਂਦਾ।
ਉਹ ਸੋਚਦਾ ਹੈ ਕਿ ਮੈਂ ਤਾਂ ਝੂਠੇ ਨਕਲੀ ਸਾਈਆਂ ਤੇ ਵਿਸ਼ਵਾਸ ਕਰਦਾ ਰਿਹਾ ਤੇ ਉਹਨਾਂ ਨੇ ਸਾਰਾ ਮੇਰਾ ਬੇੜਾ ਹੀ ਗਰਕ ਕਰ ਦਿੱਤਾ। ਬੇਸ਼ੱਕ ਉਹ ਧੀਆਂ ਨੂੰ ਅਜੇ ਵੀ ਪਿਆਰ ਨਹੀਂ ਕਰ ਰਿਹਾ ਸੀ, ਪਰ ਉਸਦਾ ਸਾਈਆਂ ਜੀ ਦੇ ਉੱਤੋਂ ਵਿਸ਼ਵਾਸ ਉੱਠ ਚੁੱਕਾ ਸੀ, ਕਿਉਂਕਿ ਉਸਨੂੰ ਪਤਾ ਲੱਗ ਗਿਆ ਸੀ ਕਿ ਨਕਲੀ ਸਾਈਂ ਨੇ ਮੈਨੂੰ ਬਹੁਤ ਬੇਵਕੂਫ ਬਣਾ ਕੇ ਲੁੱਟਿਆ ਏ। ਸੋ ਹੁਣ ਆਪਾਂ ਦੇਖਾਂਗੇ ਕਿ ਅੱਗੇ ਗੁਰਪ੍ਰੀਤ ਕੀ ਫੈਸਲੇ ਲੈਂਦਾ ਏ, ਆਪਣੀਆਂ ਧੀਆਂ ਨੂੰ ਅਪਣਾਉਂਦਾ ਜਾਂ ਨਹੀਂ, ਕਿਉਂਕਿ ਉਸਨੂੰ ਪਛਤਾਵਾ ਤਾਂ ਹੁਣ ਥੋੜ੍ਹਾ ਥੋੜ੍ਹਾ ਹੋਣ ਹੀ ਲੱਗ ਪਿਆ। ਸੋ ਦੇਖਾਂਗੇ ਵੀਡੀਓ ਵਿੱਚ। ਜੇਕਰ ਤੁਹਾਨੂੰ ਇਹ ਵੀਡੀਓ, ਇਹ ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਡੇ ਲਈ ਹੋਰ ਵੀ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।